ਖਤਰੇ ਦੇ ਨਿਸ਼ਾਨ ਤੇ ਤਕਰੀਬਨ ਕੰਮ ਪੂਰਾ ਬਰਾਬਰ ਹੀ ਚੱਲਦਾ ਪਿਆ। ਪਰ ਅੱਜ ਸੁਣਨ ਚ ਆਇਆ ਵੀ ਸ਼ਾਮਾਂ ਨੂੰ ਹੋਰ ਪਾਣੀ ਛੱਡ ਰਹੇ ਆ। ਪ੍ਰਸ਼ਾਸਨ ਨੂੰ ਵੀ ਤੇ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਮਰਨ ਤੋਂ ਬਾਅਦ ਕੋਈ ਫਾਇਦਾ ਨਹੀਂਗਾ ਘਿਓ ਦੇਣ ਦਾ। ਹਰੀਕਿਆਂ ਤੋਂ ਇਸੇ ਤਰ੍ਹਾਂ ਪਾਣੀ ਰਿਲੀਜ਼ ਨਹੀਂ ਹੁੰਦਾ ਤੇ ਫਿਰ ਇਹ ਬਹੁਤ ਵੱਡਾ ਜਿਹੜਾ ਤਬਾਹੀ ਦਾ ਜਿਹੜਾ ਮੰਜ਼ਰ ਆ, ਦੁਬਾਰਾ ਫਿਰ ਉਹੀ ਤੇਈ ਵਾਲਾ ਕੰਮ ਬਣ ਸਕਦਾ ਜਿਹੜੇ ਹਿਸਾਬ ਨਾਲ ਪਾਣੀ ਆ। ਕਿਉਂ ਹਰ ਵਾਰੀ ਇਹ ਹੁੰਦਾ ਵੀ ਪਹਿਲੋਂ ਸਾਨੂੰ ਮਾਰ ਦਿੱਤਾ ਜਾਂਦਾ ਇੱਥੇ, ਉਸ ਤੋਂ ਬਾਅਦ ਜਦੋਂ ਫਿਰ ਬਿਲਕੁਲ ਖਤਮ ਹੋ ਜਾਂਦੀ ਕਹਾਣੀ ਤੇ ਫਿਰ ਇਹ ਜਾ ਕੇ ਉਹ ਅੱਗੇ ਮਤਲਬ ਹਰੀਕਿਆਂ ਤੋਂ ਅਗਲੇ ਬੰਨੇ ਜਿਹੜੇ ਸਾਡੇ ਲੋਕ ਰਹਿੰਦੇ ਆ, ਫਿਰ ਉਹਨਾਂ ਨੂੰ ਡੋਬ ਦਿੰਦੇ ਆ। ਪਿਛਲੀ ਵਾਰੀ ਦਾ ਮੁਆਵਜ਼ਾ ਜਿਹੜਾ ਪੈਂਹਠ ਸੌ ਮਾਨ ਸਰਕਾਰ ਨੇ ਕਿਹਾ ਸੀ, ਸਾਨੂੰ ਨਹੀਂ ਮਿਲਿਆ ਉਹ। ਇਹ ਤਾਂ ਗੱਲ ਉਹ ਆ ਵੀ ਇਹਨਾਂ ਨੇ ਕੀ ਆ, ਅਸੀਂ ਜੋ ਸਮਝਦੇ ਆ ਵੀ ਇਹ ਜਾਣ ਬੁੱਝ ਕੇ ਡੋਬਦੇ ਆ, ਕਿਉਂਕਿ ਪਹਿਲੋਂ ਇੱਥੇ ਮਾਰਨਗੇ, ਸਰਕਾਰ ਮੁਆਵਜ਼ਾ ਆਪਣਾ ਇਸ਼ੂ ਕਰੂਗੀ ਤੇ ਉਹ ਸਰਕਾਰੀ ਬੰਦੇ ਖਾਣਗੇ ਜਾਂ ਲੋਕ ਖਾਣਗੇ ਜਿਹੜੇ ਵੀ ਖਾਂਦੇ ਆ। ਕਿਉਂਕਿ ਤੇ ਇਹਨਾਂ ਦੀ ਸਕੀਮ ਇਹ ਆ ਕਿ ਜਦੋਂ ਇਹ ਫਸਲਾਂ ਮਰਨਗੀਆਂ, ਅਸੀਂ ਜਿਹੜਾ ਇਹਦਾ ਬਜਟ ਰੱਖਾਂਗੇ ਤੇ ਬਜਟ ਸਾਡੀਆਂ ਜੇਬਾਂ 'ਚ ਪਊਗਾ। ਕਿ ਹਰ ਵਾਰੀ ਇਹਨਾਂ ਨੇ ਇੱਕ ਆਪਦਾ ਢਿੱਡ ਭਰਨ ਲਈ ਸਾਡੇ ਕਿਸਾਨਾਂ ਨੂੰ ਮਾਰਦੇ ਆ। ਤੇ ਜੇਕਰ ਪਹਿਲੋਂ ਹੀ ਇਹ ਇਹਦਾ ਹੱਲ ਕੀਤਾ ਜਾਵੇ, ਜਿੱਦਾਂ ਹੁਣ ਪਾਣੀ ਆ ਰਿਹਾ ਹਰੀਕਿਆਂ ਤੋਂ ਸਹੀ ਤਰੀਕੇ ਨਾਲ ਰਿਲੀਜ਼ ਹੋ ਜੇ, ਅਗਲੇ ਵੀ ਬਚ ਜਾਣ ਤੇ ਅਸੀਂ ਵੀ ਬਚ ਜਾਈਏ।
ਆਲੀ ਸਾਹਿਬ, ਇਸ ਟਾਈਮ ਦਰਿਆ ਬਿਆਸ ਦੇ ਜਿਹੜੇ ਕੀ ਹਾਲਾਤ ਨੇ ਔਰ ਕਿੱਦਾਂ ਦੀ ਇੱਥੇ ਸਥਿਤੀ ਹੈ ਹੁਣ?
ਇਸ ਟਾਈਮ ਜਿਹੜੇ ਹਾਲਾਤ ਬਿਆਸ ਦਰਿਆ ਨਾਲ ਜਿੰਨੇ ਵੀ ਸਾਡੇ ਇਹ ਸੁਲਤਾਨਪੁਰ ਲੋਧੀ ਦੇ ਪਿੰਡ ਲੱਗਦੇ ਆ, ਇਸ ਟਾਈਮ ਉਹਨਾਂ ਦੀ ਜਿਹੜੀ ਸਥਿਤੀ ਆ ਬਹੁਤ ਮਾੜੀ ਆ। ਖਤਰੇ ਦੇ ਨਿਸ਼ਾਨ ਤੇ ਤਕਰੀਬਨ ਕੰਮ ਪੂਰਾ ਬਰਾਬਰ ਹੀ ਚੱਲਦਾ ਪਿਆ। ਤੇ ਅਸੀਂ ਇਹਦੇ ਸਬੰਧ ਦੇ ਵਿੱਚ ਹਰੀਕੇ ਧਰਨਾ ਵੀ ਲਾਇਆ ਸੀਗਾ ਅੱਗੋਂ, ਕਿਉਂਕਿ ਦਰ ਨਹੀਂ ਚੁੱਕਦੇ ਤੇ ਇੱਥੇ ਡਾਫ ਲੱਗਣ ਕਰਕੇ ਜਿਹੜੇ ਸਾਡੇ ਲੋਕਾਂ ਨੇ ਆਪਦੇ ਆਰਜੀ ਬੰਨ੍ਹ ਲਾਏ ਆ ਆਪਦੀਆਂ ਪੈਲੀਆਂ ਨੂੰ ਸਿੱਧੇ ਦਰਿਆ ਦੇ ਕੰਢੇ ਤੇ, ਤੇ ਉੱਥੇ ਜਦੋਂ ਡਾਫ ਲੱਗਦੀ ਆ ਉਸ ਟਾਈਮ ਇਹ ਟੁੱਟ ਜਾਂਦੇ ਆ। ਪਰ ਅਜੇ ਫਿਲਹਾਲ ਜਿਹੜਾ ਉਹ ਅਸੀਂ ਧਰਨਾ ਲਾਇਆ ਸੀ, ਧਰਨੇ ਤੋਂ ਬਾਅਦ ਇਹਨਾਂ ਨੇ ਦਰ ਕੱਲ੍ਹ ਚੁੱਕੇ ਆ ਤੇ ਹੁਣ ਫੁੱਟ ਫੁੱਟ ਜਿਹੜਾ ਇੱਥੋਂ ਪਾਣੀ ਆ ਮਤਲਬ ਨੀਵਾਂ ਹੋਇਆ। ਪਰ ਅੱਜ ਸੁਣਨ ਚ ਆਇਆ ਵੀ ਸ਼ਾਮਾਂ ਨੂੰ ਹੋਰ ਪਾਣੀ ਛੱਡ ਰਹੇ ਆ। ਪਰ ਜੇਕਰ ਉਹ ਹਰੀਕਿਆਂ ਤੋਂ ਇਸੇ ਤਰ੍ਹਾਂ ਪਾਣੀ ਰਿਲੀਜ਼ ਨਹੀਂ ਹੁੰਦਾ ਤੇ ਫਿਰ ਇਹ ਬਹੁਤ ਵੱਡਾ ਜਿਹੜਾ ਤਬਾਹੀ ਦਾ ਜਿਹੜਾ ਮੰਜ਼ਰ ਆ, ਦੁਬਾਰਾ ਫਿਰ ਉਹੀ ਤੇਈ ਵਾਲਾ ਕੰਮ ਬਣ ਸਕਦਾ ਜਿਹੜੇ ਹਿਸਾਬ ਨਾਲ ਪਾਣੀ ਆ। ਕਿਉਂਕਿ ਰੋਜ਼ ਖਬਰਾਂ ਸੁਣੀਦੀਆਂ ਕਿ ਹਿਮਾਚਲ ਦੇ ਵਿੱਚ ਕੱਲ੍ਹ ਵੀ ਬੱਦਲ ਫਟੇ ਆ।
ਤੇ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਮਰਨ ਤੋਂ ਬਾਅਦ ਕੋਈ ਫਾਇਦਾ ਨਹੀਂਗਾ ਘਿਓ ਦੇਣ ਦਾ, ਕਿਉਂਕਿ ਜੇਕਰ ਪਹਿਲੋਂ ਹੀ ਇਹ ਇਹਦਾ ਹੱਲ ਕੀਤਾ ਜਾਵੇ, ਜਿੱਦਾਂ ਹੁਣ ਪਾਣੀ ਆ ਰਿਹਾ ਹਰੀਕਿਆਂ ਤੋਂ ਸਹੀ ਤਰੀਕੇ ਨਾਲ ਰਿਲੀਜ਼ ਹੋ ਜੇ, ਅਗਲੇ ਵੀ ਬਚ ਜਾਣ ਤੇ ਅਸੀਂ ਵੀ ਬਚ ਜਾਈਏ। ਕਿਉਂਕਿ ਹਰ ਵਾਰੀ ਇਹ ਹੁੰਦਾ ਵੀ ਪਹਿਲੋਂ ਸਾਨੂੰ ਮਾਰ ਦਿੱਤਾ ਜਾਂਦਾ ਇੱਥੇ, ਉਸ ਤੋਂ ਬਾਅਦ ਜਦੋਂ ਫਿਰ ਬਿਲਕੁਲ ਖਤਮ ਹੋ ਜਾਂਦੀ ਕਹਾਣੀ ਤੇ ਫਿਰ ਇਹ ਜਾ ਕੇ ਉਹ ਅੱਗੇ ਮਤਲਬ ਹਰੀਕਿਆਂ ਤੋਂ ਅਗਲੇ ਬੰਨੇ ਜਿਹੜੇ ਸਾਡੇ ਲੋਕ ਰਹਿੰਦੇ ਆ, ਫਿਰ ਉਹਨਾਂ ਨੂੰ ਡੋਬ ਦਿੰਦੇ ਆ। ਇਹ ਤਾਂ ਗੱਲ ਉਹ ਆ ਵੀ ਇਹਨਾਂ ਨੇ ਕੀ ਆ, ਅਸੀਂ ਜੋ ਸਮਝਦੇ ਆ ਵੀ ਇਹ ਜਾਣ ਬੁੱਝ ਕੇ ਡੋਬਦੇ ਆ, ਕਿਉਂਕਿ ਪਹਿਲੋਂ ਇੱਥੇ ਮਾਰਨਗੇ, ਸਰਕਾਰ ਮੁਆਵਜ਼ਾ ਆਪਣਾ ਇਸ਼ੂ ਕਰੂਗੀ ਤੇ ਉਹ ਸਰਕਾਰੀ ਬੰਦੇ ਖਾਣਗੇ ਜਾਂ ਲੋਕ ਖਾਣਗੇ ਜਿਹੜੇ ਵੀ ਖਾਂਦੇ ਆ। ਕਿਉਂਕਿ ਪਿਛਲੀ ਵਾਰੀ ਦਾ ਮੁਆਵਜ਼ਾ ਜਿਹੜਾ ਪੈਂਹਠ ਸੌ ਮਾਨ ਸਰਕਾਰ ਨੇ ਕਿਹਾ ਸੀ, ਸਾਨੂੰ ਨਹੀਂ ਮਿਲਿਆ ਉਹ ਕਿਸੇ ਵੀ ਕਿਸਾਨ ਨੂੰ। ਆ ਬੈਠੇ ਆ ਸਾਰੇ ਕਿਸਾਨ ਆ ਇੱਥੇ ਇਸ ਟਾਈਮ ਬਾਊਪੁਰ ਆਪਾਂ ਪਿੰਡ ਦੇ ਵਿੱਚ ਤਕਰੀਬਨ ਖੜੇ ਆ, ਤੇ ਇਹਨਾਂ ਦੀ ਸਕੀਮ ਇਹ ਆ ਕਿ ਜਦੋਂ ਇਹ ਫਸਲਾਂ ਮਰਨਗੀਆਂ, ਅਸੀਂ ਜਿਹੜਾ ਇਹਦਾ ਬਜਟ ਰੱਖਾਂਗੇ ਤੇ ਬਜਟ ਸਾਡੀਆਂ ਜੇਬਾਂ 'ਚ ਪਊਗਾ। ਅਸੀਂ ਤਾਂ ਇਹ ਕਾਰਨ ਸਮਝਦੇ ਆ ਵੀ ਜਿਹੜਾ ਇਹ ਪਾਣੀ ਇਸ ਤਰੀਕੇ ਨਾਲ ਰਿਲੀਜ਼ ਨਹੀਂ ਕਰਦੇ, ਕਿਉਂਕਿ ਜੇ ਫਸਲ ਨੂੰ ਕੁਛ ਨਾ ਆਇਆ ਤਾਂ ਮੁਆਵਜ਼ਾ ਦੇਣਾ ਹੀ ਨਹੀਂਗਾ ਤੇ ਇਹਨਾਂ ਕੋਲੇ ਵੀ ਨਹੀਂ ਜਾਣਾ, ਬਲਕਿ ਹਰ ਵਾਰੀ ਇਹਨਾਂ ਨੇ ਇੱਕ ਆਪਦਾ ਢਿੱਡ ਭਰਨ ਲਈ ਸਾਡੇ ਕਿਸਾਨਾਂ ਨੂੰ ਮਾਰਦੇ ਆ।
ਕੀ ਨਾਮ ਹੈ ਜੀ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ?
ਹਰਚੰਦ ਸਿੰਘ ਨਾਂ ਹੈ ਜੀ।
ਕਿਹੜਾ ਪਿੰਡ ਆ?
ਸਾਂਗਰਾ ਜੀ।
ਤੇ ਹੁਣ ਕਿੱਦਾਂ ਦੇ ਹਾਲਾਤ ਨੇ ਮੰਡ ਖੇਤਰ ਦੇ?
ਹਾਲਾਤ ਭਾਜੀ ਵੀ ਦੇਖ ਲਓ, ਦਰਿਆਵਾਂ ਦੇ ਕੰਮ ਹੈ, ਕਿੰਨਾ ਕਿੰਨਾ ਪਾਣੀ ਨਾਲ ਦਾ ਆਇਆ ਵਾ। ਤਿੰਨ ਚਾਰ ਦਿਨ ਪਹਿਲਾਂ ਦੀ ਗੱਲ ਆ, ਅਗਲੇ ਬੰਨੇ ਵਾਲੇ ਹਰੀਕਿਆਂ ਵਾਲੇ ਹੈਡ ਤੇ ਨਾ ਤੇ ਉਹ ਪਾਣੀ ਛੱਡਦੇ ਸੀ ਤੇ ਉੱਥੇ ਦੋ ਤਿੰਨ ਦਿਨ ਧਰਨਾ ਨਾਲ ਦਾ ਲਾ ਛੱਡਿਆ ਵਾ। ਫੇਰ ਉਹਨਾਂ ਨੇ ਦਰ ਚੁੱਕਿਆ, ਉਹਨਾਂ ਨੇ ਆਖਿਆ ਵਾ ਵੀ ਸਾਡੇ ਕੋਲ ਹਾਲੇ ਇਧਰ ਪਾਣੀ ਨਹੀਂ ਪਹੁੰਚਿਆ ਵੀ। ਸਾਡੇ ਬੰਨਾਂ ਦੇ ਫੁੱਟ ਫੁੱਟ ਤੋਂ ਥੋੜ੍ਹਾ ਥੋੜ੍ਹਾ ਕਈਆਂ ਥਾਵਾਂ ਤੇ ਨੀਵਾਂ, ਉਹ ਵੇਖੋ ਤਰਪਾਈਲਾਂ ਲਾ ਲਾ ਕੇ ਅਸੀਂ ਰਾਤ ਦਿਨ ਕਰ ਕਰਕੇ ਆਪਦੇ ਜ਼ਿਮੀਂਦਾਰਾਂ ਨੇ ਬਚਾਇਆ ਵਾ। ਇਹਦੇ ਵਿੱਚ ਚੌਦਾਂ ਪੰਦਰਾਂ ਪਿੰਡ ਆ, ਮੰਡ ਸਾਂਗਰਾ ਹੋਇਆ ਜੀ, ਬਾਊਪੁਰ ਹੋਇਆ, ਬਾਊਪੁਰ ਗੌਰਾ ਹੋਇਆ ਜੀ, ਇਸ ਹਿਸਾਬ ਦੇ ਨਾਲ ਪੰਦਰਾਂ ਪਿੰਡ ਆ। ਪੰਦਰਾਂ ਪਿੰਡਾਂ ਦੇ ਵਿੱਚ ਦੋ ਗੁਰਦੁਆਰੇ ਆ ਜੀ, ਇਹਦੇ ਵਿੱਚ ਦੋ ਸਕੂਲ ਆ ਸਰਕਾਰੀ ਜੀ। ਇਹਦੇ ਵਿੱਚ ਅਸੀਂ ਆਪਦੀ ਸਥਿਤੀ ਦੇ ਕਰਕੇ ਮੰਨ ਕੇ ਤੁਰੋ ਵੀ ਆਪਦੇ ਸਿਰ ਬਸਿਰ ਕਰਕੇ ਕੋਈ ਸਾਡੀ ਇੱਥੇ ਆਵਾਜ਼ ਨਹੀਂ ਕਿਸੇ ਨੇ ਪੁੱਛੀ ਵੀ। ਅਸੀਂ ਆਪਦੇ ਸਿਰ ਬਸਿਰ ਕਰਕੇ ਰਾਤ ਦਿਨ ਕਰਕੇ ਅਸੀਂ ਆਪਦੀ ਮਿਹਨਤ ਮਜ਼ਦੂਰੀ ਕਰਕੇ ਅਸੀਂ ਬੋਰੇ ਲਾਏ ਆ, ਤਰਪਾਈਲਾਂ ਲਾਈਆਂ ਵਾ ਆਪਦਾ ਬਚਾਅ ਕਰਕੇ।
ਕੁਝ ਦਿਨ ਪਹਿਲੇ ਤੁਹਾਡੇ ਵੱਲੋਂ ਇੱਕ ਧਰਨਾ ਵੀ ਲਾਇਆ ਗਿਆ ਸੀ।
ਹਾਂਜੀ, ਧਰਨਾ ਲਾਇਆ ਗਿਆ ਸੀ ਭਾਜੀ। ਉਹ ਧਰਨਾ ਇਸ ਕਰਕੇ ਲਗਾਇਆ ਗਿਆ ਸੀ ਵੀ ਭਾਜੀ ਪਹਿਲਾਂ ਇੱਥੇ ਸਾਨੂੰ ਡੋਬ ਡੋਬ ਕੇ ਮਾਰ ਦਿੰਦੇ ਆ ਤੇ ਮੁੜ ਕੇ ਗਾਂਹ ਜਿਹੜੇ ਸਾਡੇ ਕਿਸਾਨ ਵੀਰ ਆ ਹੜ੍ਹਾਂ ਉੱਥੋਂ ਇੱਥੋਂ ਹਰੀਕਿਆਂ ਤੋਂ ਅਗਲੇ ਬੰਨੇ ਭਾਜੀ ਮੁੜ ਕੇ ਉਹਨਾਂ ਨੂੰ ਡੋਬ ਡੋਬ ਕੇ ਅਗਲੇ ਬੰਨੇ ਮਾਰ ਦਿੰਦੇ। ਦੋਵਾਂ ਦਾ ਨਾ ਸਾਡੇ ਕੁਝ ਪੱਲੇ ਪੈਂਦਾ ਨਾ ਉਹਨਾਂ ਦੇ ਪੱਲੇ ਪੈਂਦਾ ਜੀ।
ਤੁਹਾਡੇ ਇਲਾਕੇ ਤੋਂ ਤੁਹਾਡੀ ਕਿਸੇ ਨੇ ਅਗਵਾਈ ਕੀਤੀ ਹੋਊਗੀ?
ਅਗਵਾਈ ਭਾਜੀ ਇਸ ਤਰ੍ਹਾਂ ਨਾਲ ਦਾ ਅਗਵਾਈ ਕਿਸੇ ਨੇ ਨਹੀਂ ਨਾਲ ਦਾ ਕੀਤੀ। ਜੇ ਤੇਈ ਦੇ ਵਿੱਚ ਸਾਡੀ ਉੱਕੀ ਸਫਾਈਆ ਹੋ ਗਿਆ, ਇਹਨਾਂ ਜਿਹੜੀ ਹੈਗੀ ਆ ਸਰਕਾਰ ਹੁਣ ਆਪਣੀ ਸਰਕਾਰ ਨੇ ਸਾਡਾ ਇੱਕ ਪੰਜੀ ਦਾ ਨਹੀਂ ਨਾਲ ਦਾ ਸਾਡਾ ਕਪੂਰਥਲਾ ਜ਼ਿਲ੍ਹਾ ਪਾਇਆ ਹੀ ਨਹੀਂ ਜੀ।
ਹੂੰ।
ਹਾਂਜੀ, ਨਾ ਕੋਈ ਸਾਨੂੰ ਮੁਆਵਜ਼ਾ ਮਿਲਿਆ ਵਾ, ਨਾ ਕੋਈ ਸਾਨੂੰ ਕੱਖ ਨਹੀਂ ਇਹਦਾ ਤੇਈ ਦੇ ਵਿੱਚ ਜੀ ਇਹਨੇ ਮਿਲਿਆ ਵੀ ਸਾਡੇ ਪੈਲੀਆਂ ਦੇ ਵਿੱਚ ਟੋਏ ਪੈ ਗਏ, ਸਾਡਾ ਨਾ ਕੋਈ ਇੰਨਾ ਝੋਨਾ ਬਚਿਆ, ਮਾਲ ਡੰਗਰ ਦਾ ਸਾਡਾ ਨਾਲ ਦਾ ਨਾ ਕੋਈ ਖਾਣਾ, ਨਾ ਕੋਈ ਸਾਡੇ ਆਪਦੇ ਵਾਸਤੇ, ਅਸੀਂ ਆਪਦੇ ਜੂਨ ਗੁਜ਼ਾਰਾ ਕੀਤਾ ਜੀ ਇੱਥੇ।
ਕਿਸੇ ਲੀਡਰ ਵੱਲੋਂ ਵੀ ਨਹੀਂ ਬਾਂਹ ਫੜੀ ਗਈ ਤੁਹਾਡੇ ਇਲਾ- ਇਲਾਕੇ ਦੇ?
ਕਿਸੇ ਲੀਡਰ ਦੇ ਦੀ ਬਾਂਹ ਫੜੀ ਜੀ ਸਾਡੀ। ਭਾਈ ਕਰਨ ਵਾਲਿਆਂ ਨੇ ਨਾਲੇ ਦਾ ਹਮਾਇਤ ਕੀਤੀ ਜੀ, ਆਲੀ ਵਾਲਿਆਂ ਨੇ।
ਕਿੱਦਾਂ ਦੀ ਹਮਾਇਤ ਕੀਤੀ?
ਮੁੱਦੇ ਉਠਾ ਰਹੇ।
ਇਹਨਾਂ ਨੇ ਮੁੱਦੇ ਹੀ ਉਠਾਏ ਆ ਜੀ ਭਾਈ, ਇਹਨਾਂ ਦੀ ਕੁਝ ਨਾ ਕੁਝ ਇਹਨਾਂ ਦੀ ਮਤਲਬ ਵੀ ਸਹੂਲਤ ਕਰੋ, ਜੋ ਵੀ ਇਹਨਾਂ ਦਾ ਸਰਦਾ ਬਣਦਾ ਉਹ ਕਰੋ। ਦਰਿਆਈ ਇਲਾਕੇ ਨੂੰ ਮਤਲਬ ਵੀ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਈ ਆ ਵੀ ਜੋ ਵੀ ਇਹਦਾ ਮਸਲਾ ਹੱਲ ਹੁੰਦਾ ਵਾ ਕਰੀਏ, ਨਹਿਰੀ ਰੂਪ ਦਿਓ।
ਸਰਕਾਰ ਦੇ ਕੰਨਾਂ ਤੱਕ